ਲਓ ਜੀ, ਅੱਗ ਆ ਗਈ ਪਿੰਡ ਗੋਲੂ ਕਾ ਮੋੜ ਦੇ ਨੇੜੇ। ਤੇ ਪਿੰਡ 'ਚ ਅਨਾਉਂਸਮੈਂਟ ਹੋ ਗਈ ਏ ਵੀ ਆਪਦਾ ਟਰੈਕਟਰ ਟਰੂਕਟਰ ਲੈ ਕੇ, ਪਾਣੀ ਲੈ ਕੇ, ਜਿੰਨੀ ਬਚਤ ਹੋ ਸਕੀ ਕਰੋ ਜੀ। ਤੇ ਉਹ ਮੋਹਨ ਕੇ ਉਤਾੜ ਠਾੜ ਚੱਲੀ ਜੀ। ਬਹੁਤ ਤੇਜ਼ ਨਾਲ, ਬਹੁਤ ਹਨੇਰ ਆ ਰਿਹਾ ਜੀ, ਉਹਦੇ ਕੋਲ ਬਹੁਤ ਤੇਜ਼ ਹੈ ਜੀ। ਬਾਕੀ ਕਣਕਾਂ ਤਾਂ ਘਣੀਆਂ ਵੱਢੀਆਂ ਗਈਆਂ, ਆਹ ਥੋੜ੍ਹੀ ਟਿੱਬੀ ਰਹਿੰਦੀ ਵੈਸੇ ਵੀ ਜ਼ਿਮੀਂਦਾਰ ਦੀ। ਤੇ ਇਹ ਕਾਰਨ ਦਾ ਨਹੀਂ ਪਤਾ ਲੱਗਦਾ ਵੀ ਕਿਉਂ ਅੱਗਾਂ ਲੱਗ ਰਹੀਆਂ, ਬੜੀ ਅੱਗਾਂ ਲੱਗੀ ਜਾਂਦੀਆਂ ਬਹੁਤ ਹੀ। ਕੱਲ੍ਹ ਵੀ ਤੁਹਾਨੂੰ ਪਤਾ ਹੈ ਕਿੰਨੇ ਪਿੰਡਾਂ 'ਚ ਅੱਗ ਲੱਗੀ, ਕਿੰਨੇ ਕਣਕਾਂ ਸੜੀਆਂ, ਕਿੰਨੇ ਨਾੜ ਸੜੇ। ਤੇ ਬਾਕੀ ਜਿੰਨੀ ਬਚਤ ਹੋ ਸਕੀ ਕਰਿਆ ਕਰੋ ਬਈ। ਮਸ਼ੀਨ ਤੋਂ ਲੱਗੀ, ਤਾਰਾਂ ਲੱਗੀ, ਕਿਉਂ ਲੱਗੀ? ਕੀ ਹਾਲ?
ਹੋਰ ਡਾਕਟਰ ਸਾਹਿਬ ਕਿਵੇਂ ਹੈ?
ਠੀਕ ਹੈ ਜੀ।
ਬੜਾ ਨੁਕਸਾਨ ਹੋਈ ਜਾਂਦਾ।
ਬਹੁਤ ਹੀ ਬਹੁਤ। ਚਲੋ, ਕਣਕਾਂ ਤਕਰੀਬਨ ਵੱਢੀਆਂ ਗਈਆਂ, ਪਰ ਨਾੜ ਖੜੇ ਹੀ ਆ ਜੀ।
ਖੜੇ ਕਣਕ ਤੂੜੀ ਵਾਲੇ।
ਬਾਕੀ ਉਹ ਕਣਕ ਖੜੀ ਗੇ, ਉਹ ਕਣਕ ਹੈ ਨਾ?
ਇਹ ਕਣਕ ਨਹੀਂ, ਕਣਕ ਨਹੀਂ ਹੈਗੀ, ਜਵੀ ਏ।
ਚਲੋ, ਜੋ ਵੀ ਹੋਇਆ, ਫਸਲ ਤੇ ਜਿਵੇਂ ਆਹ ਖੜੀ ਹੈ 2 ਕਨਾਲਾਂ।
ਹਾਂ। ਪੱਠੇ ਖੜੇ ਨੇ।
ਪਰ ਇਹ ਟਰੈਕਟਰ ਇੱਥੋਂ ਵਾਹ ਦੇ ਉਰੋਂ ਹੀ ਆ ਨਾ।
ਇੱਥੋਂ ਵਾਹਵਣ, ਇਹ ਨੇੜੂ ਨਾ ਵਾਹਵਣ, ਹਾਂ, ਇੱਥੋਂ ਸਿੱਧਾ ਵਾਹਵਣ।
ਸਿੱਧਾ ਵਾਹਵਣ।
ਰੋਕ ਮਰ ਵੱਜੇ ਦੀ ਜਿਹੜੀ ਸਭ।
ਬਾਕੀ ਇਹ ਪਿੰਡ ਦੀ ਅਨਾਉਂਸਮੈਂਟ ਹੋ ਗਈ ਏ, ਕੋਈ ਟਰੈਕਟਰ ਦੋ ਚਾਰ ਹੋਰ ਆਉਣ, ਤੋੜ ਨਾਲ ਵਗ ਜਾਵੇ।
ਹਾਂ।
ਕਿੱਲਾ 2 ਕਿੱਲੇ ਛੱਡ ਕੇ।
ਉਹ ਬਚਾ ਲਈ ਨੇ ਬੌਰਮ। ਉਹ ਕਣਕ ਬਚ ਗਈ।
ਹਾਂ, ਉਹ ਕਣਕ ਖੜੀ ਉੱਥੇ ਕੇ।
ਕਣਕ ਬਚ ਗਈ।
ਤੇ ਆਹ ਵੇਖੋ ਵੀਰ ਮੋਹਨ ਕੇ ਉਤਾੜ ਤੋਂ ਚੱਲ ਗਿਆ ਖੜਾ ਜੀ। ਤੇ ਹਰ ਇੱਕ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਕੰਮ ਤੇ। ਇਹ ਕੁਦਰਤ ਰੰਗਾਂ ਦਾ ਕੋਈ ਪਤਾ ਨਹੀਂ, ਉਹ ਆਪਣਾ ਨਾੜ ਹੀ ਸੜ ਗਿਆ ਜੀ।
ਅੱਛਾ।
ਅੱਜ ਤੇ ਹੁਣ ਅੱਗ ਪਹੁੰਚੀ।
ਇਹ ਆਪਣਾ ਹੀ?
ਹਾਂ।
ਆਹਾ।
ਨਾਲ ਪੱਠੇ ਨੇ, ਉਹ ਵੀ ਪੱਠੇ ਬਾਅਦ 'ਚ ਕੀ ਬਚਣੇ?
ਪੱਠੇ ਕੀ ਬਚਣੇ?
ਸੇਕਾ ਹੀ ਇੰਨਾ, ਇੱਥੇ ਸੇਕਾ ਆਉਂਦਾ ਪਿਆ ਜੀ।
ਹਾਂ।
ਆਹ ਗੋਲੂ ਕੀ ਬਾਈ ਦੇ ਪੱਖੇ ਨੇੜੇ ਅੱਗ ਪਹੁੰਚ ਗਈ। ਤੇ ਕੱਲ੍ਹ ਹੀ ਉਧਰ ਅੱਗ ਲੱਗੀ ਬੜੀ।
ਹਾਂ, ਕੱਲ੍ਹ ਸਰੂਪੇ ਬੜੀ ਲੱਗੀ ਹੈ।
ਤੇ ਅੱਜ ਫੇਰ ਲੱਗੀ ਖੜੀ ਹੈ।
ਉਹ ਦਿਲਾਰਾਮ ਤੇ ਝੋਕ ਤੱਕ ਪਹੁੰਚ ਗਈ ਅੱਗ ਮੇਰੇ ਕੱਲ੍ਹ।
ਤੇ ਅੱਜ ਆਹ ਪਿੰਡ ਕੀ ਹੈਗਾ, ਨਦਾਨਾ?
ਨਦਾਨਾ ਸਰੂਪੇ ਸੜ ਗਿਆ ਅੱਜ।
ਅੱਜ, ਹਾਂ, ਹਾਂ।
ਤੇ ਇਹ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਅੱਗਾਂ ਲੱਗੀਆਂ ਨੇ।
ਕਾਰਨ ਕੋਈ ਸ਼ਰਾਰਤ ਕਰਦਾ ਹੈ ਜਾਂ ਫਿਰ ਕੋਈ ਮਤਲਬ ਵੀ ਲੋਕਾਂ ਨੂੰ ਕਾਹਲਾਂ ਪੈ ਗਈਆਂ ਨੇ।
ਨਹੀਂ, ਬਿਜਲੀ ਤੇ ਕੱਟ ਹੋ ਜਾਂਦਾ, ਬਿਜਲੀ ਦਾ ਮਤਲਬ ਨਹੀਂ।
ਸਵੇਰ ਦਾ ਹੀ ਕੱਟ ਹੈਗਾ 8 ਵਜੇ, 9 ਵਜੇ ਦਾ।
ਇਹ ਕੰਬਾਈਨਾਂ ਤੋਂ ਲੱਗਦੀ ਹੈ, ਮਸ਼ੀਨਾਂ ਤੋਂ ਕਿਉਂ ਲੱਗਦੀ? ਜਾਂ ਕੋਈ ਧੂਣੀ ਤਾਂ ਨਹੀਂ ਬਾਲ ਪੈਂਦੇ?
ਧੂਣੀ ਨਹੀਂ ਜੀ, ਨਹੀਂ, ਲੋਕਾਂ ਨੇ ਨਾ, ਲੋਕ ਹੈਗੇ ਨੇ ਸ਼ਰਾਰਤੀ ਲੋਕ, ਲੈਂਦੇ ਨੇ ਵੀ ਤੂੜੀ ਨਹੀਂ ਤੇ ਬਣਾਣੀ, ਚੱਲ ਜੰਤਰ ਹੀ ਬੀਜ ਦਿਆਂਗੇ ਪੈਲੀਆਂ ਨੂੰ, ਜਿਹਦੀ ਬਣ ਗਈ, ਬਣ ਗਈ, ਲਾਓ।
ਲਾਓ।
ਤੇ ਅਗਾਂਹ ਸਾਰਿਆਂ ਦਾ ਨੁਕਸਾਨ ਹੋ ਜਾਂਦਾ ਹੈ। ਹਾਂ।
ਆਹ ਗੋਲੂ ਕਾ ਡੇਰਾ ਭਜਨਗੜ੍ਹ ਸਾਹਿਬ, ਤੇ ਬਿਲਕੁਲ ਉਹਦੇ ਨੇੜੇ ਹੈ ਜੀ ਅੱਗ।
ਹਾਂ, ਨੇੜੇ ਪਹੁੰਚ ਰਹੀ ਅੱਗ।
ਆ ਇੱਕ 2-3 ਕਿੱਲੇ ਦੂਰ ਹੈ ਜੀ।
ਨੂੰ ਕਰੋ ਫੋਨ, ਆਏ ਖਾਲੇ ਤੇ ਲੱਖ ਦੇ ਵਾਹ ਲਵੇ, ਚੁੱਕਾ ਰਹਿ ਜਾ।
ਹਾਂ, ਸਹੀ ਆ। ਨਹੀਂ, ਟਰੈਕਟਰ ਹੋਰ ਆਉਂਦੇ ਪਏ ਨੇ, ਅਨਾਊਂਸਮੈਂਟ ਹੋ ਗਈ ਜੀ। ਹਾਂ। ਉਹ ਬੇਲੀ ਵਾਹੀ ਪਰ ਦੂਰ ਲੱਗਿਆ, ਉਹਨੂੰ ਇੱਥੇ ਨੇੜੇ ਚਾਹੀਦਾ ਸੀ।
ਇਹ ਖਾਲੇ ਦੇ ਵੱਟ ਤੇ ਨਾਲ।
ਨਾਲ ਬੰਦੇ ਹੋਰ ਹੋਵਣ, ਨਾਲ ਨੂੰ ਚੱਕ ਕੇ ਨਾ ਪਾਸੇ ਕਰਨ ਥੋੜਾ ਜਿਹਾ ਨਾ।
ਇਹ ਤਾਂ ਫਿਰ ਇਹਦੇ ਆਵੇ ਤਾਂ ਪਰੂ ਲੱਗ ਜਾਣਾ।
ਪਰ ਆ ਫੇਰ।
ਐਵੇਂ ਤਾਂ ਚੱਲਦਾ ਹੀ ਨਹੀਂ ਕੰਮ। ਹਾਂ, ਇਹਦੇ ਨਾਲ ਨਾਲ ਖੰਭਾ ਲਗਾ ਜਾਂਦਾ।
ਇਹਦਾ 10-20 ਫੁੱਟ ਤਰੇੜਾ ਹੀ ਹੁਣ ਕੱਢ ਕੇ ਪ੍ਰੈਸ਼ਰ ਨਾਲ ਇੰਨੀ।
ਇਹ 5 ਫੁੱਟ ਤੇ ਚੱਕਦਾ ਗਾ ਮਾਲ। ਉਹ
ਉਹ ਪੈ ਹੀ ਗਏ ਤੂੰ ਬਾਜ। ਹਾਂ, ਉਹ ਵੇਖੋ, ਉਹ ਕਣਕ ਨੂੰ ਅੱਗ ਲੱਗ ਗਈ।
ਕਣਕ ਬਾਈ ਦੀ ਜੀ।
ਬਸ ਛੁੱਟੀ, ਛੁੱਟੀ। ਇਹ ਤਾਂ ਭਈ ਸਾਰਾ ਏਰੀਆ ਐਵੇਂ ਲਗਾ ਜਾਣਾ ਹੈ ਕਿ
ਉਹ ਵਿਚਾਰੇ ਭੱਜ ਗਏ।
ਭੱਜਣਾ ਹੀ ਸੀ, ਇੰਨੇ ਸੇਕੇ ਕਿੱਥੇ, ਇੱਥੇ ਸੇਕਾਂ ਦਾ ਅਲੱਗ ਹੈ, ਤਿੰਨ, ਇੱਕ ਕਿੱਲਾ, ਦੋ, ਤਿੰਨ।
ਹੈਂ?
ਹਾਂ, ਹਾਂ।
ਪਾਰ ਕਰ ਲੈਣ ਬਚਾ ਜੇ ਹੋ ਸਕਦਾ ਹੈ।
ਇਹ 4 ਕਿੱਲੇ ਦੂਰ ਹੈ ਅੱਗ। ਤੇ ਵੇਖੋ ਸੇਕਾ
ਨਹੀਂ, ਉਹ ਥੋੜੀ।